ਅਸੀਂ ਸਾਰੇ ਜਾਣਦੇ ਹਾਂ ਕਿ ਆਮ ਤੌਰ 'ਤੇ ਮਾਤਾ ਪਿਤਾ ਬੱਚਿਆਂ ਦਾ ਕੰਪੈਰੀਜ਼ਨ ਕਰਦੇ ਰਹਿੰਦੇ ਹਨ। ਸੋ ਸਾਨੂੰ ਆਪਣੇ ਬੱਚਿਆਂ ਦਾ ਕੰਪੈਰੀਜ਼ਨ ਕਦੇ ਵੀ ਕਿਸੇ ਦੂਜੇ ਬੱਚੇ ਨਾਲ ਨਹੀਂ ਕਰਨਾ ਚਾਹੀਦਾ। ਇਸ ਦਾ ਅਸਰ ਬੱਚਿਆਂ 'ਤੇ ਬਹੁਤ ਪੈਂਦਾ ਹੈ। ਜਦੋਂ ਅਸੀਂ ਆਪਣੇ ਬੱਚੇ ਨੂੰ ਕਹਿੰਦੇ ਹਾਂ ਕਿ ਤੂੰ ਵੇਖ, ਉਹਨਾਂ ਦੇ ਬੱਚੇ ਨੇ ਉਹ ਕਲਾਸ ਵਿੱਚੋਂ ਫਸਟ ਆਇਆ ਹੈ। ਜੇ ਬੱਚਾ ਖੇਡਦੇ ਸਮੇਂ ਇੱਧਰ ਉੱਧਰ ਚੀਜ਼ਾਂ ਸੁੱਟਦਾ ਹੈ, ਤਾਂ ਅਸੀਂ ਉਸ ਨੂੰ ਟੋਕਦੇ ਹੋਏ ਕਹਿੰਦੇ ਹਾਂ ਕਿ ਤੂੰ ਵੇਖ ਉਹਨਾਂ ਦੇ ਬੱਚੇ ਨੂੰ, ਉਹ ਕੋਈ ਸਮਾਨ ਨਹੀਂ ਸੁੱਟਦਾ। ਪਰ ਅਸੀਂ ਇਹ ਨਹੀਂ ਜਾਣਦੇ ਕਿ ਇਸ ਦਾ ਅਸਰ ਸਾਡੇ ਬੱਚੇ 'ਤੇ ਕੀ ਹੋਵੇਗਾ। ਸਾਡਾ ਬੱਚਾ ਸਾਡੇ ਲਈ 100% ਦੇਣ ਦੀ ਕੋਸ਼ਿਸ਼ ਕਰਦਾ ਹੈ, ਪਰ ਅਸੀਂ 100% ਵਿੱਚ ਮਿਹਨਤ ਨਹੀਂ ਦੇਖਦੇ। ਲੇਕਿਨ ਜੇ ਬੱਚਾ 100% ਨਾ ਦੇ ਸਕੇ, ਤਾਂ ਅਸੀਂ ਕੋਈ ਮੌਕਾ ਨਹੀਂ ਛੱਡਦੇ ਬੱਚੇ ਨੂੰ ਸ਼ਰਮਿੰਦਾ ਕਰਨ ਵਿੱਚ। ਇਸ ਨਾਲ ਬੱਚੇ ਨੂੰ ਲੱਗਦਾ ਹੈ ਕਿ ਮੈਂ ਜਿੰਨਾ ਮਰਜ਼ੀ ਕਰ ਲਵਾਂ, ਪਰ ਮੇਰੇ ਮਾਤਾ ਪਿਤਾ ਕਦੇ ਖੁਸ਼ ਨਹੀਂ ਹੋਣਗੇ। ਇਸ ਤਰ੍ਹਾਂ ਬੱਚਾ ਕਦੇ ਵੀ ਸਾਡੇ ਨਾਲ ਖੁਸ਼ ਨਹੀਂ ਰਹਿ ਸਕਦਾ। ਸਾਡਾ ਬੱਚਾ ਸਟਰੈਸ ਵਿੱਚ ਜਾ ਸਕਦਾ ਹੈ, ਜਾਂ ਫਿਰ ਮਾਤਾ ਪਿਤਾ ਦੇ ਇਸ ਤਰ੍ਹਾਂ ਦੇ ਵਿਵਹਾਰ ਤੋਂ ਤੰਗ ਆ ਕੇ ਆਪਣੇ ਘਰ ਤੋਂ ਦੂਰ ਭੱਜਦਾ ਹੈ, ਕਿਉਂਕਿ ਬੱਚੇ ਨੂੰ ਲੱਗਦਾ ਹੈ ਕਿ ਮੈਂ ਜਿੰਨੀ ਮਰਜ਼ੀ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗਾ, ਤਾਂ ਵੀ ਮੇਰੇ ਮਾਤਾ ਪਿਤਾ ਖੁਸ਼ ਨਹੀਂ ਹੋਣਗੇ। ਬੱਚੇ ਨੂੰ ਲੱਗਦਾ ਹੈ ਕਿ ਮੈਂ ਆਪਣੇ ਮਾਤਾ ਪਿਤਾ ਦੀ ਇੱਛਾ ਨਹੀਂ ਪੂਰੀ ਕਰ ਸਕਦਾ। ਇਸ ਤਰ੍ਹਾਂ ਬੱਚਿਆਂ ਦਾ ਮਨੋਬਲ ਟੁੱਟ ਜਾਂਦਾ ਹੈ। ਲਾਸਟ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੇ ਬੱਚੇ ਭਾਵੇਂ 80% ਨੰਬਰ ਲੈ ਕੇ ਆਉਣ ਅਤੇ ਭਾਵੇਂ ਬੱਚਾ ਫੇਲ ਹੋਵੇ, ਉਸ ਨੂੰ 80% ਲਈ ਸ਼ਾਬਾਸ਼ ਦਿਓ ਅਤੇ ਫੇਲ ਹੋਣ 'ਤੇ ਬੱਚੇ ਨੂੰ ਕਹੋ ਕਿ ਕੋਈ ਗੱਲ ਨਹੀਂ ਬੇਟਾ, ਤੂੰ ਕੋਸ਼ਿਸ਼ ਕੀਤੀ, ਇੰਨਾ ਬਹੁਤ ਆ, ਆਪਾਂ ਅਗਲੀ ਵਾਰ ਹੋਰ ਵਧੀਆ ਪੜ੍ਹਾਈ ਕਰਾਂਗੇ। ਇਸ ਨਾਲ ਤੁਹਾਡੇ ਬੱਚੇ ਵਿੱਚ ਆਤਮ ਵਿਸ਼ਵਾਸ ਵਧੇਗਾ। ਪਰ ਬੱਚੇ ਸਾਹਮਣੇ ਕਦੇ ਵੀ ਉਸਨੂੰ ਕਿਸੇ ਹੋਰ ਬੱਚੇ ਨਾਲ ਉਸਦਾ ਕੰਪੈਰੀਜ਼ਨ ਨਾ ਕਰੋ, ਕਿਉਂਕਿ ਸਾਰੀ ਜ਼ਿੰਦਗੀ ਵਿੱਚ। ਜੇ ਆਪਾਂ ਬੱਚੇ ਨੂੰ ਕਹਾਂਗੇ ਤੂੰ ਉਸ ਨੂੰ ਵੇਖ, ਉਸ ਵਰਗਾ ਬਣ, ਤਾਂ ਬੱਚਾ ਕਦੇ ਵੀ ਉਹ ਸਭ ਤੋਂ ਬੈਸਟ ਨਹੀਂ ਬਣੇਗਾ। ਉਹ ਸੋਚੇਗਾ ਕਿ ਮੇਰੇ ਮੰਮੀ ਪਾਪਾ ਮੈਨੂੰ ਉਸ ਵਰਗਾ ਬਣਾਉਣਾ ਚਾਹੁੰਦੇ ਨੇ, ਮੈਂ ਉਸ ਵਰਗਾ ਬਣਾ। ਉਸ ਤੋਂ ਵੱਧ ਉਹ ਨਹੀਂ ਸੋਚੇਗਾ। ਜੇ ਆਪਾਂ ਬੱਚੇ ਦਾ ਫਿਊਚਰ ਵਧੀਆ ਬਣਾਉਣਾ ਹੈ, ਤਾਂ ਕਦੇ ਵੀ ਕਿਸੇ ਨਾਲ ਉਸ ਦਾ ਕੰਪੈਰੀਜ਼ਨ ਨਾ ਕਰੋ।
ਉਸ ਨੂੰ ਨਾਕਾਮਯਾਬੀ ਲਈ ਵੀ ਸਪੋਰਟ ਕਰੋ ਅਤੇ ਕਾਮਯਾਬ ਹੋਣ 'ਤੇ ਵੀ ਉਸਨੂੰ ਐਪਰੀਸ਼ੀਏਟ ਕਰੋ, ਤਾਂ ਜੋ ਬੱਚਾ ਕਦੇ ਵੀ ਕਿਸੇ ਹੋਰ ਵਰਗਾ ਬਣਨ ਲਈ ਨਾ ਸੋਚੇ, ਸਗੋਂ ਆਪਣੇ ਅੰਦਰ ਦੇ ਟੈਲੈਂਟ ਨੂੰ ਪਛਾਣੇ ਤਾਂ ਜ਼ਿੰਦਗੀ ਵਿੱਚ ਅੱਗੇ ਵਧੇ। ਬੱਚਿਆਂ ਨੂੰ ਪਿਆਰ ਅਤੇ ਸਪੋਰਟ ਦੀ ਲੋੜ ਹੁੰਦੀ ਹੈ। ਬੱਚਿਆਂ ਨੂੰ ਪਿਆਰ ਕਰੋ ਅਤੇ ਉਹਨਾਂ ਨੂੰ ਸਪੋਰਟ ਕਰੋ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।